ਸਭ ਤੋਂ ਪਹਿਲਾਂ ਅੱਜ ਦੀ ਪ੍ਰਮੁੱਖ ਖਬਰ, ਡੋਨਲਡ ਟਰੰਪ ਨੇ ਅਮਰੀਕਾ ਦੇ 47ਵੇਂ ਰਾਸ਼ਟਰਪਤੀ ਵਜੋਂ ਸਹੁੰ ਚੁੱਕੀ ਹੈ। ਵਿਸਥਾਰ ਦੇ ਵਿੱਚ ਆਪਾਂ ਇਹਦੇ ਨਾਲ ਗੱਲਬਾਤ ਕਰਨੀ ਹੈ। ਦੂਜਾ ਮਾਮਲਾ ਇੱਕ ਹੋਰ ਆ ਕਿ ਜੋ ਬਾਈਡਨ ਨੇ ਕੁਝ ਹੋਰ ਲੋਕਾਂ ਨੂੰ ਵੀ ਮੁਆਫੀ ਦਿੱਤੀ ਹੈ। ਤੀਜਾ ਅਮਰੀਕਾ ਦੇ ਵਿੱਚ ਟਿਕਟੌਕ ਬਾਰੇ ਤੇ ਚੌਥੀ ਗੱਲਬਾਤ ਜੇ ਆਪਣੇ ਕੋਲ ਸਮਾਂ ਬਚਿਆ ਅਮਰੀਕਾ ਦੇ ਮੌਸਮ ਬਾਰੇ। 120 ਮਿਲੀਅਨ ਲੋਕ ਠੰਡ ਦੀ ਜਕੜ ਵਿੱਚ ਨੇ ਇਸ ਵੇਲੇ। ਸੋ ਅੱਜ ਅਸੀਂ ਸਭ ਤੋਂ ਵੱਡੀ ਖਬਰ, ਇੱਕ ਇਤਿਹਾਸਕ ਦਿਨ ਅੱਜ ਦਾ ਦਿਨ, ਜਿਹਦੇ ਨਾਲ ਸਿਰਫ ਅਮਰੀਕਾ ਨਹੀਂ ਸਗੋਂ ਦੁਨੀਆ ਦਾ ਵੀ ਕਿਹਾ ਜਾ ਰਿਹਾ ਕਿ ਢਾਂਚਾ ਜਿਹੜਾ ਸਾਰਾ ਕੁਛ ਆ ਉਹ ਬਦਲ ਜਾਣਾ, ਪਹਿਲਾਂ ਵਰਗੀ ਗੱਲਬਾਤ ਨਹੀਂ ਰਹਿਣੀ। ਬਹੁਤ ਵੱਡੀਆਂ ਤਬਦੀਲੀਆਂ ਕਿਉਂਕਿ ਅਮਰੀਕਾ ਦੇ ਵਿੱਚ ਹੋਣ ਜਾ ਰਹੀਆਂ ਤੇ ਅਮਰੀਕਾ ਸਾਰੀ ਦੁਨੀਆ ਨੂੰ ਪ੍ਰਭਾਵਿਤ ਕਰਦਾ, ਇਸ ਕਰਕੇ ਅਮਰੀਕਾ ਦੇ ਵਿੱਚ ਵੀ ਇੱਕ ਨਵਾਂ ਯੁੱਗ ਸ਼ੁਰੂ ਹੋ ਰਿਹਾ। ਰਾਸ਼ਟਰਪਤੀ ਜੋ ਬਾਈਡਨ ਅੱਜ ਜਿਹੜੇ ਰਾਸ਼ਟਰਪਤੀ ਸੀਗੇ ਉਹ ਸਾਬਕਾ ਹੋ ਗਏ ਆ ਤੇ ਡੋਨਲਡ ਟਰੰਪ ਅੱਜ ਤੋਂ ਅਧਿਕਾਰਤ ਤੌਰ ਦੇ ਉੱਤੇ ਅਮਰੀਕਾ ਦੇ ਅਗਲੇ ਰਾਸ਼ਟਰਪਤੀ ਬਣ ਗਏ ਆ। ਸੋ ਹੁਣ ਉਹਨਾਂ ਨੇ ਬਹੁਤ ਸਾਰੇ ਐਲਾਨ ਕੀਤੇ ਆ ਹਜੇ ਪਹਿਲੇ ਦਿਨ, ਹਾਲਾਂਕਿ ਅਪਡੇਟ ਸਾਰਾ ਦਿਨ ਜਾਰੀ ਰਹਿਣੀਆਂ ਆ। ਸੋ ਅੱਜ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਅਮਰੀਕਾ ਜਿਹੜੀ ਗਲਫ ਆਫ ਮੈਕਸੀਕੋ ਆ, ਉਹਦਾ ਨਾਮ, ਮੈਕਸੀਕੋ ਦੀ ਖਾੜੀ ਦਾ ਨਾਮ ਬਦਲ ਕੇ ਅਮਰੀਕਾ ਦੀ ਖਾੜੀ ਰੱਖ ਦੇਣਾ ਹੈ। ਸੋ ਇਹ ਪਨਾਮਾ ਨਹਿਰ ਦੇ ਉੱਤੇ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ। ਕਈ ਕੁਛ ਅੱਜ ਆਪਣੇ ਭਾਸ਼ਣ ਦੇ ਵਿੱਚ ਉਹਨਾਂ ਨੇ ਗੱਲਾਂ ਕਹੀਆਂ ਜਿਹੜੀਆਂ ਬਹੁਤ ਮਹੱਤਵਪੂਰਨ ਨੇ। ਅਸਲ ਦੇ ਵਿੱਚ ਅੱਜ ਜਿਹੜਾ ਖਾਸ ਗੱਲਾਂ ਬਾਤਾਂ ਸੀਗੀਆਂ ਉਹਨਾਂ ਦੇ ਭਾਸ਼ਣ ਨੂੰ ਜੇਕਰ ਤੁਸੀਂ ਸਮ ਅਪ ਕਰਨਾ ਹੋਵੇ, ਕੈਨੇਡਾ ਬਾਰੇ ਉਹਨਾਂ ਨੇ ਹਜੇ ਕੁਛ ਨਹੀਂ ਕਿਹਾ, ਕਿੰਨੇ ਟੈਰਿਫ ਲਾਉਣੇ ਆ, ਕੀ ਕਰਨਾ, ਹਜੇ ਕੁਛ ਨਹੀਂ ਪਤਾ ਇਹਦੇ ਬਾਰੇ ਜਦੋਂ ਤੱਕ ਦੀਆਂ ਖਬਰਾਂ ਸੀਗੀਆਂ। ਪਹਿਲਾਂ ਇਸ ਪ੍ਰੋਸੈਸ ਨੂੰ ਅੱਜ ਜੋ ਜੋ ਕੁਛ ਹੋਇਆ, ਸਵੇਰੇ 5 ਵਜੇ ਜਿਹੜਾ ਈਸਟਰਨ ਟਾਈਮ ਸੀਗਾ ਉਹਦੇ ਹਿਸਾਬ ਦੇ ਨਾਲ 5 ਵਜੇ ਅੱਜ ਤੜਕੇ ਜਿਹੜੀ ਸਕਰੀਨਿੰਗ ਓਪਨ ਹੋ ਗਈ ਸੀ ਕੈਪੀਟਲ ਦੇ ਉੱਤੇ। ਸਿਕਿਉਰਿਟੀ ਸਕਰੀਨਿੰਗ ਆ, ਲੋਕ ਆਉਂਦੇ ਆ, ਉਹਨਾਂ ਨੇ ਬੈਠਣਾ ਆ। ਪਹਿਲਾਂ ਇਹ ਬਾਹਰ ਹੋਣਾ ਸੀ ਸਾਰਾ ਕਿਉਂਕਿ ਠੰਡ ਬਹੁਤ ਆ, ਇਸ ਕਰਕੇ ਇਹਨੂੰ ਅੰਦਰ ਕਰ ਦਿੱਤਾ ਗਿਆ। ਉਹ ਤੋਂ ਬਾਅਦ ਜਿਹੜੀਆਂ ਨਾਨ ਪਾਰਟੀਸਨ ਸਰਵਿਸਿਜ਼ ਸੀਗੀਆਂ, ਸੇਂਟ ਜੌਨਸ ਜਿਹੜਾ ਚਰਚ ਆ ਉੱਥੇ ਕੀਤੀਆਂ ਗਈਆਂ ਡਾਊਨਟਾਊਨ ਵਾਸ਼ਿੰਗਟਨ ਦੇ ਵਿੱਚ। ਉਹਦੇ ਤੋਂ ਬਾਅਦ ਡੋਨਲਡ ਟਰੰਪ ਤੇ ਮਲਾਨੀਆ ਟਰੰਪ ਉਹ ਪਹੁੰਚੇ ਵਾਈਟ ਹਾਊਸ। ਵਾਈਟ ਹਾਊਸ ਪਹੁੰਚ ਕੇ ਉਹਨਾਂ ਨੇ ਜੋ ਬਾਈਡਨ ਦੇ ਨਾਲ ਚਾਹ ਦਾ ਕੱਪ ਸਾਂਝਾ ਕੀਤਾ, ਜਿਨ੍ਹਾਂ ਦੇ ਨਾਲ ਜੋ ਬਾਈਡਨ ਤੇ ਫਾਰਮਰ ਫਸਟ ਲੇਡੀ ਜਿਲ ਬਾਈਡਨ, ਜਿਹੜੀ ਕਿ ਉਸ ਵੇਲੇ ਫਸਟ ਲੇਡੀ ਸੀ। ਉਹਦੇ ਤੋਂ ਬਾਅਦ ਇਹ ਰਵਾਇਤ ਆ ਉੱਥੋਂ ਦੀ, ਇਸ ਰਵਾਇਤ ਦੇ ਅਨੁਸਾਰ ਫਿਰ ਜਿਹੜਾ ਪੁਰਾਣਾ ਰਾਸ਼ਟਰਪਤੀ ਹੁੰਦਾ ਜਾਂ ਜਿਹੜਾ ਜਾ ਰਿਹਾ ਹੁੰਦਾ, ਉਹ ਆ ਰਿਹਾ ਰਾਸ਼ਟਰਪਤੀ ਨੂੰ ਆਪ ਐਸਕੌਰਟ ਕਰਕੇ ਕੈਪੀਟਲ ਦੇ ਵਿੱਚ ਲੈ ਕੇ ਜਾਂਦੇ ਆ। ਫਿਰ 9:30 ਵਜੇ ਜਿਹੜਾ ਲਾਈਵ ਮਿਊਜ਼ਿਕ ਸ਼ੁਰੂ ਹੋਇਆ, ਉੱਥੇ ਓਪਨਿੰਗ ਰਿਮਾਰਕ ਸੀਗੇ, ਕੁਝ ਪਰਫਾਰਮੈਂਸ ਸੀਗੀਆਂ। ਉਹਦੇ ਤੋਂ ਬਾਅਦ 10 ਵਜੇ ਜਿਹੜੇ ਅਫੀਸ਼ੀਅਲ ਗੈਸਟ ਸੀਗੇ ਉਹ ਆਉਣੇ ਸ਼ੁਰੂ ਹੋ ਗਏ। 11:30 ਵਜੇ ਫਿਰ ਜਿਹੜੇ ਟਿਕਟਸ ਵਾਲੇ ਸੀਗੇ ਉਹ ਆਉਣੇ ਸ਼ੁਰੂ ਹੋ ਗਏ ਤੇ 12 ਵਜੇ ਜਿਹੜਾ ਉਹਨਾਂ ਨੇ ਇਹ ਸਹੁੰ ਚੁੱਕੀ ਤੇ ਜਿਹੜੀ ਸੈਰਾਮਨੀ ਸੀ ਉਹ ਕੀਤੀ ਗਈ। ਉਹਦੇ ਤੋਂ ਬਾਅਦ ਫਿਰ ਜਿਹੜੀ ਅਫੀਸ਼ੀਅਲ ਇੱਕ ਫੇਅਰਵੈਲ ਜਾਂ ਜਿਹੜੀ ਸੈਰੇਮੋਨੀਅਲ ਡਿਪਾਰਚਰ ਹੁੰਦਾ ਜਿਹੜੇ ਰਾਸ਼ਟਰਪਤੀ ਜਾ ਰਹੇ ਆ, ਸਾਬਕਾ ਰਾਸ਼ਟਰਪਤੀ ਦਾ, ਜੋ ਬਾਈਡਨ ਦਾ, ਇਸ ਤਰੀਕੇ ਦੇ ਨਾਲ ਉਹਨਾਂ ਨੂੰ ਵਿਦਾ ਕੀਤਾ ਗਿਆ। ਨਾਲ ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਕਮਾਲਾ ਹੈਰਿਸ ਸੀ ਔਰ ਉਹ ਇੱਕ ਟਿਪੀਕਲ ਇੱਕ ਹੈਗਾ ਰਵਾਇਤ ਆ ਕਿ ਉਹ ਹੈਲੀਕਾਪਟਰ ਦੇ ਵਿੱਚ ਇੱਥੋਂ ਜਾਂਦੇ ਆ। ਸੋ ਇਹਦੇ ਤੋਂ ਬਾਅਦ ਫਿਰ ਜਿਹੜੀ ਸਾਈਨਿੰਗ ਸੈਰਾਮਨੀ ਹੁੰਦੀ ਆ ਉਹ, ਤੇ ਉਹਦੇ ਤੋਂ ਬਾਅਦ ਫਿਰ ਜਿਹੜਾ ਅਗਲੀ ਕਾਰਵਾਈ ਹੁੰਦੀ ਆ ਉਹ, ਇਹ ਸਾਰਾ ਪ੍ਰੋਸੈਸ ਜਿਹੜਾ ਉਸੇ ਤਰੀਕੇ ਦੇ ਨਾਲ ਕੀਤਾ ਗਿਆ। ਲਗਭਗ 3 ਵਜੇ ਫਿਰ ਉਹਨਾਂ ਦਾ ਜਿਹੜਾ ਸਕੈਜੂਅਲ ਸੀਗਾ ਪੈਂਸਿਲਵੇਨੀਆ ਐਵਨਿਊ ਦੇ ਉੱਤੇ ਪ੍ਰੋਸੀਡ ਕਰਦੇ ਆ ਵਾਈਟ ਹਾਊਸ ਵੱਲ ਨੂੰ, ਤੇ ਫਿਰ ਉਹ ਕੈਪੀਟਲ 1 ਅਰੀਨਾ ਦੇ ਅੰਦਰ ਜਾਂਦੇ ਕੀਤਾ ਗਿਆ ਸੀ ਕਿਉਂਕਿ ਕੋਲਡ ਵੈਦਰ ਕਰਕੇ, ਤੇ ਫਿਰ ਉਸ ਤਰ੍ਹਾਂ ਦੀਆਂ ਜਿਹੜੀਆਂ ਸੈਰਾਮਨੀਜ਼ ਆ ਉੱਥੇ ਕੀਤੀਆਂ ਜਾਂਦੀਆਂ। ਸੋ ਕਈ ਮੁੱਦੇ ਇਹ ਸਾਰੇ ਕੁਝ ਦੇ ਵਿੱਚ ਜਿਹੜਾ ਖਾਸ ਤੌਰ ਦੇ ਉੱਤੇ ਡੋਨਲਡ ਟਰੰਪ ਦਾ ਅੱਜ ਭਾਸ਼ਣ ਆ, ਇੱਕ ਤੇ ਉਹਨਾਂ ਨੇ ਸਭ ਤੋਂ ਜਿਹੜੀ ਠੋਕ ਕੇ ਗੱਲ ਕਹੀ ਆ ਕਿ ਅਮਰੀਕਾ ਦੇ ਮਾੜੇ ਦਿਨ ਖਤਮ ਹੋ ਗਏ, ਅੱਜ ਤੋਂ ਜਿਹੜਾ ਸੁਨਹਿਰੀ ਯੁੱਗ ਅਮਰੀਕਾ ਦਾ ਸ਼ੁਰੂ ਹੋ ਗਿਆ। ਇਹ ਗੱਲ ਉਹਨਾਂ ਨੇ ਖਾਸ ਜ਼ੋਰ ਦੇ ਕੇ ਕਹੀ ਆ। ਲਗਾਤਾਰ ਉਹ ਜਿਹੜੀ ਇਕਨੋਮਿਕ ਪਲਾਨ ਆ ਇਹਦੇ ਉੱਤੇ ਗੱਲ ਕਰਦੇ ਰਹੇ ਆ। ਉਹਨਾਂ ਨੇ ਕਿਹਾ ਕਿ US will be a rich nation again, ਕਿ ਅਮਰੀਕਾ ਫਿਰ ਇੱਕ ਵਾਰੀ ਅਮੀਰ ਮੁਲਕ ਹੋਏਗਾ, ਕਿਉਂਕਿ ਜਿਹੜਾ ਤਰਲ ਸੋਨਾ ਆ ਤੁਹਾਡੇ ਪੈਰਾਂ ਥੱਲੇ ਆ, liquid gold under our feet। ਜਿਹੜਾ ਤੇਲ ਕੱਢਣਾ ਥੱਲਿਓਂ, ਕੱਚਾ ਤੇਲ ਜਾਂ ਹੋਰ ਚੀਜ਼ਾਂ ਨੇ, ਉਹਦੇ ਉੱਤੇ ਉਹਨਾਂ ਨੇ ਕਰੂਡ ਆਇਲ ਦੇ ਉੱਤੇ ਖਾਸ ਤੌਰ ਦੇ ਉੱਤੇ ਫੋਕਸ ਕੀਤਾ ਕਿ ਅਸੀਂ ਫੇਰ ਅਮੀਰ ਹੋਵਾਂਗੇ ਕਿਉਂਕਿ ਸੋਨਾ ਸਾਡੇ ਪੈਰਾਂ ਥੱਲੇ ਆ। ਡਿਟੇਲਸ ਪਲਾਨ ਉਹਨਾਂ ਨੇ ਦਿੱਤੇ ਆਟੋ ਇੰਡਸਟਰੀਜ਼ ਬਾਰੇ ਕਿ ਜਿਹੜੇ ਇਲੈਕਟ੍ਰਿਕ ਵਹੀਕਲ ਮੈਂਡੇਟ ਆ ਇਹਨੂੰ ਰਿਵੋਕ ਕਰਨਗੇ, ਕਿਉਂਕਿ ਜਿਹੜੀਆਂ ਆਟੋਮੋਬਾਈਲਸ ਆ ਅਮਰੀਕਾ ਦੇ ਵਿੱਚ ਦੁਬਾਰਾ ਬਣਾਉਣਗੇ ਤੇ ਉਸ ਤਰੀਕੇ ਨਾਲ ਉਹ ਕਹਿੰਦੇ ਅਸੀਂ ਬਣਾਵਾਂਗੇ ਜਿੱਦਾਂ ਕਿਸੇ ਨੇ ਨਹੀਂ ਬਣਾਈਆਂ। ਇਹ ਖਾਸ ਉਹਨਾਂ ਦਾ ਫੋਕਸ ਸੀ। ਜੋ ਬਾਈਡਨ ਦੀਆਂ ਕੁਝ ਪਾਲਿਸੀ ਸੀਗੀਆਂ ਜਿਨ੍ਹਾਂ ਦੇ ਮੈਂਡੇਟ ਸੀਗੇ ਵੀ ਇੱਥੇ 2035 ਤੱਕ ਇੰਨੀਆਂ ਜਿਹੜੀਆਂ ਕਾਰਾਂ ਨੇ ਉਹ ਵਿਕਣ ਵਾਲੀਆਂ ਗੈਸ ਤੇ ਨਹੀਂ ਹੋਣੀਆਂ ਚਾਹੀਦੀਆਂ, ਇਲੈਕਟ੍ਰਿਕ ਹੋ ਜਾਣੀਆਂ ਚਾਹੀਦੀਆਂ। ਇਲੈਕਟ੍ਰਿਕ ਕਰਨ ਦੇ ਲਈ ਬਹੁਤ ਸਾਰਾ ਇਨਫਰਾਸਟ੍ਰਕਚਰ ਜਾਂ ਜਿਹੜੀਆਂ ਆਟੋ ਬਾਡੀਜ਼ ਨੇ ਉਹ ਵੱਡਾ ਜਿਹੜੀਆਂ ਆਟੋਮੋਬਾਈਲਸ ਬਣਾ ਰਹੀਆਂ ਕੰਪਨੀਆਂ ਨੇ ਉਹ ਖਾਸ ਤੌਰ ਦੇ ਉੱਤੇ ਇਸ ਗੱਲ ਦੇ ਉੱਤੇ ਕਰ ਰਹੇ ਕਿ ਸਾਡੇ ਲਈ ਬਹੁਤ ਮਹਿੰਗਾ ਹੈ ਏਡੀ ਜਲਦੀ ਟਰਾਂਜੀਸ਼ਨ ਕਰਨੀ। ਤੇ ਇਹਨਾਂ ਨੇ ਆਉਂਦੇ ਜਿਹੜਾ ਪਹਿਲਾ ਕੰਮ ਇਹ ਕਿਹਾ ਕਿ ਅਸੀਂ ਸਿੱਧੇ ਇਹਨਾਂ ਦੀ ਮਦਦ ਕਰਾਂਗੇ ਵੀ ਜਿੰਨੀ ਤੇਜ਼ੀ ਦੇ ਨਾਲ ਅੱਗੇ ਇਲੈਕਟ੍ਰਿਕ ਵਹੀਕਲ ਕੀਤੇ ਜਾ ਰਹੇ ਸੀ ਕਿ ਗੈਸ ਵਾਲੀਆਂ ਕਾਰਾਂ ਬਾਹਰ ਛੱਡ ਦਿਓ ਤੇ ਸਾਰੇ ਇਲੈਕਟ੍ਰਿਕ ਹੋ ਜਾਓ, ਉਹ ਕੰਮ ਸਲੋ ਕਰਨਗੇ ਇਹ। ਸਾਫ਼ ਤੌਰ ਦੇ ਉੱਤੇ ਇਹਨਾਂ ਨੇ ਇਹ ਐਲਾਨ ਕਰ ਦਿੱਤਾ ਆ। ਔਰ ਦੂਜੀ ਗੱਲ ਉਹਨਾਂ ਨੇ ਜਿਹੜੀ ਇਹ ਕਹੀ ਆ ਕਿ ਜਿਹੜਾ ਅਮਰੀਕਾ ਆ ਇਹ ਇੱਕ ਵਾਰੀ ਫਿਰ ਮੈਨੂਫੈਕਚਰਿੰਗ ਨੇਸ਼ਨ ਹੋਊਗਾ, ਸਾਡੇ ਕੋਲ ਸਮਾਨ ਬਣੂਗਾ, ਅਸੀਂ ਬਾਹਰੋਂ ਸਮਾਨ ਨਹੀਂ ਮੰਗਵਾਉਣਾ। ਜਿਹੜਾ ਅਮਰੀਕਾ ਆ ਇਹਦਾ ਬਹੁਤਾ ਆਇਲ ਤੇ ਨੈਚੁਰਲ ਗੈਸ ਆ ਇਹਦੇ ਕੋਲ ਕਿਸੇ ਵੀ ਨੇਸ਼ਨ ਨਾਲੋਂ ਇਹਨਾਂ ਕੋਲ ਜ਼ਿਆਦਾ ਹੈ ਤੇ ਉਹ ਕਹਿੰਦੇ ਅਸੀਂ ਯੂਜ਼ ਕਰਨਾ। ਇੱਕ ਨਾਰਾ ਬਹੁਤ ਬਾਰ-ਬਾਰ ਲਾਇਆ ਇਹਨਾਂ ਨੇ, ਡਰਿਲ ਬੇਬੀ ਡਰਿਲ। ਜਦੋਂ ਇਹਨਾਂ ਨੇ ਫਿਰ ਉਹ ਅੱਜ ਫਿਰ ਉਹੀ ਨਾਰਾ ਲਾਇਆ, ਡਰਿਲ ਬੇਬੀ ਡਰਿਲ, ਤਾਂ ਲੋਕਾਂ ਨੇ ਭਰਪੂਰ ਇਸ ਗੱਲ ਦਾ ਸਮਰਥਨ ਦਿੱਤਾ। ਸੋ ਤੇਲ ਕੱਢਣ ਦੀ ਪਾਲਿਸੀ ਦੇ ਉੱਤੇ ਸਪਸ਼ਟ ਤੌਰ ਦੇ ਉੱਤੇ ਇਹਨਾਂ ਨੇ ਕਹਿ ਦਿੱਤਾ। ਕਾਰਟਲ ਦੇ ਉੱਤੇ ਇਹਨਾਂ ਨੇ ਬਹੁਤ ਸਖਤ ਸ਼ਬਦ ਵਰਤੇ ਆ। ਜਿਹੜੇ ਕਾਰਟਲਸ ਨੇ ਇਹਨਾਂ ਨੂੰ ਇਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਫੋਰਨ ਟੈਰਰਿਸਟ ਆਰਗੇਨਾਈਜੇਸ਼ਨ ਕਵਾਂਗੇ।
ਇਹ ਕਾਰਟਲ ਦੇ ਉੱਤੇ ਸਖਤ ਤੌਰ ਦੇ ਉੱਤੇ ਸਖਤ ਹੋ ਰਹੇ ਆ। ਦੂਜਾ, ਇਹ ਮਤਲਬ ਕਲੀਅਰ ਕੱਟ ਉਹਨਾਂ ਨੂੰ ਡੈਜ਼ਿਗਨੇਟ ਕਰ ਦੇਣਾ ਇਹਨਾਂ ਨੇ ਅੱਜ ਹੀ ਫੋਰਨ ਟੈਰਰਿਸਟ ਆਰਗੇਨਾਈਜੇਸ਼ਨਸ। ਇਸ ਗੱਲ ਦੇ ਉੱਤੇ ਵੀ ਲੋਕਾਂ ਨੇ ਬਹੁਤ ਸਾਰੀਆਂ ਅੱਜ ਤਾੜੀਆਂ ਮਾਰੀਆਂ। ਇਹਦੇ ਤੋਂ ਬਾਅਦ ਜਿਹੜੇ ਉਹਨਾਂ ਨੇ ਖਾਸ ਤੌਰ ਦੇ ਉੱਤੇ ਉਹ ਕਹਿੰਦੇ ਅਸੀਂ ਜਿਹੜਾ ਇੱਕ ਜਿਹੜਾ ਐਕਟ ਆ ਉਹਦੇ ਉੱਤੇ ਵੀ ਦੇਖ ਰਹੇ ਆ। ਇਸ ਚੀਜ਼ ਦੇ ਉੱਤੇ 1798 ਦੇ ਵਿੱਚ ਜਿਹੜਾ ਐਨਮੀਜ਼ ਐਕਟ ਆਫ 1798 ਆ, ਉਹ ਸਰਕਾਰ ਨੂੰ ਡਾਇਰੈਕਟ ਕਰੂਗਾ ਕਿ ਉਹ ਆਪਣੀ ਪੂਰੀ ਦੀ ਪੂਰੀ ਪਾਵਰ ਸਟੇਟ ਦੀ ਤੇ ਫੈਡਰਲ ਦੀ ਯੂਜ਼ ਕਰਕੇ ਇਹ ਜਿਹੜੇ ਫੋਰਨ ਗੈਂਗਸ ਨੇ ਇੱਥੇ ਅਮਰੀਕਾ ਦੀ ਧਰਤੀ ਦੇ ਉੱਤੇ, ਇਹਨਾਂ ਨੂੰ ਅਸੀਂ ਟਾਰਗੇਟ ਕਰੀਏ। ਸੋ ਉਹ ਕੁਛ ਉਹਨਾਂ ਨੇ ਅੱਜ ਜਿਹੜੇ ਪਲਾਨ ਨੇ ਉਹਨਾਂ ਬਾਰੇ ਵੀ ਦੱਸਿਆ। ਖਾਸ ਤੌਰ ਦੇ ਉੱਤੇ ਉਹਨੇ ਐਮਰਜੈਂਸੀ ਲਾ ਦਿੱਤੀ ਆ US Mexico border ਦੇ ਉੱਤੇ, ਉੱਥੇ ਐਮਰਜੈਂਸੀ ਡਿਕਲੇਅਰ ਕਰ ਦਿੱਤੀ ਆ। Illegal entry immediately be halted, ਵੀ ਇੱਕਦਮ ਉੱਥੇ ਉਹ ਕਹਿੰਦੇ ਰੋਕ ਦਿੱਤੀ ਜਾਵੇ, ਕੋਈ ਵੀ ਗੈਰ ਕਾਨੂੰਨੀ ਦਾਖਲਾ ਇੱਥੇ ਅਸੀਂ ਨਹੀਂ ਕਰਨ ਦੇਣਾ। ਤੇ ਉਹ ਕਹਿੰਦੇ ਅਸੀਂ ਜਿਹੜੇ ਕਈ ਮਿਲੀਅਨਸ ਜਿਹੜੇ ਹੈਗੇ ਆ ਇੱਥੋਂ ਕ੍ਰਿਮੀਨਲਸ, ਉਹਨਾਂ ਨੂੰ ਅਸੀਂ ਬਾਹਰ ਕੱਢਣ ਬਾਰੇ ਸੋਚ ਰਹੇ ਹਾਂ। ਇਹ ਵੀ ਉਹਨਾਂ ਨੇ ਐਲਾਨ ਕਰ ਦਿੱਤਾ ਹੈ। ਸੋ ਕੁਛ ਜਿਹੜੇ ਉਹਨਾਂ ਦੇ ਐਕਸ਼ਨ ਪਲਾਨ ਆ, ਉਹਦੇ ਬਾਰੇ ਉਹਨਾਂ ਨੇ ਗੱਲਬਾਤ ਕੀਤੀ ਹੈ। ਬਾਕੀ ਥੋੜ੍ਹਾ ਥੋੜ੍ਹਾ ਕਰਕੇ ਉਹ ਲੱਗਦਾ ਵੀ ਇਹਦੇ ਉੱਤੇ ਫੈਸਲੇ ਲੈਣਗੇ। ਪਰ ਕੁਛ ਜਿਹੜੇ ਹਿਸਪੈਨਿਕ ਵੋਟਰਸ ਨੇ ਜਾਂ ਬਲੈਕ ਵੋਟਰਸ ਨੇ, ਉਹਨਾਂ ਨੂੰ ਖਾਸ ਤੌਰ ਤੇ ਸੰਬੋਧਨ ਕੀਤਾ ਡੋਨਲਡ ਟਰੰਪ ਨੇ। ਉਹਨਾਂ ਨੇ ਜਿਹੜੇ ਬਲੈਕ ਤੇ ਹਿਸਪੈਨਿਕਸ ਕਮਿਊਨਿਟੀਜ਼ ਨੇ ਅਮਰੀਕਾ ਦੇ ਵਿੱਚ, ਉਹਨਾਂ ਦਾ ਧੰਨਵਾਦ ਕੀਤਾ। ਤੇ ਦੂਜੀ ਉਹਨਾਂ ਨੇ ਜਿਹੜੀ ਖਾਸ ਗੱਲਬਾਤ ਕਹੀ ਆ ਕਿ ਤੁਸੀਂ ਜਿਹੜਾ ਪਿਆਰ ਦਿੱਤਾ ਹੈ ਜਾਂ ਯਕੀਨ ਕੀਤਾ ਹੈ ਸਾਡੇ ਦੇ ਉੱਤੇ, ਉਹ ਕਹਿੰਦੇ ਮੈਂ ਕੈਂਪੇਨ ਦੇ ਦੌਰਾਨ ਤੁਹਾਨੂੰ ਸੁਣਿਆ ਆ, ਮੈਂ ਤੁਹਾਡੀ ਗੱਲ ਸੁਣੀ ਆ ਤੇ ਉਹਦੇ ਉੱਤੇ ਮੈਂ ਕੰਮ ਕਰਦਾ ਰਹੂੰਗਾ ਤੇ ਕੰਮ ਕਰੂੰਗਾ। ਸੋ ਇਹ ਇੱਕ ਖਾਸ ਗੱਲ ਸੀਗੀ ਉਹਨਾਂ ਦੀ। ਸੋ ਅੱਜ ਅਸੀਂ ਜਾਣਦੇ ਹਾਂ ਕਿ 20 ਜਨਵਰੀ, ਇਹਦਾ ਵੀ ਜ਼ਿਕਰ ਕੀਤਾ ਕਿ ਮਾਰਟਨ ਲੂਥਰ ਕਿੰਗ ਡੇ ਆ ਅਮਰੀਕਾ ਦੇ ਵਿੱਚ। ਜਿਹੜੇ ਸਿਵਲ ਰਾਈਟ ਬਹੁਤ ਵੱਡੇ ਐਕਟਿਵਿਸਟ ਹੋਏ ਆ ਉਹਨਾਂ ਦੇ, ਉਹ ਕਹਿੰਦੇ ਅਸੀਂ ਉਸ ਸੁਪਨੇ ਨੂੰ ਅਸਲੀਅਤ ਦੇ ਵਿੱਚ ਲਿਆਉਣ ਲਈ ਯਤਨ ਕਰਾਂਗੇ। ਇਹ ਡੋਨਲਡ ਟਰੰਪ ਨੇ ਗੱਲਬਾਤ ਜਿਹੜੀ ਆ ਇਹ ਕਹੀ ਆ। ਜਿਹੜੇ ਡੋਨਲਡ ਟਰੰਪ ਦੇ ਖਿਲਾਫ ਹਮਲੇ ਹੋਏ ਇਹਨਾਂ ਦੇ ਉੱਤੇ, ਉਹਨਾਂ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ। ਉਹ ਕਹਿੰਦੇ ਵੀ ਕਿ ਮੇਰੀ ਇਹ ਕੋਈ ਚੀਜ਼ ਸੀਗੀ, ਜੇ ਮੈਨੂੰ ਬਚਾਇਆ ਆ ਤੇ ਇਹ ਕਿਸੇ ਕੰਮ ਦੇ ਲਈ ਬਚਾਇਆ, ਕੋਈ ਕਾਜ਼ ਆ। ਜਿਹੜੀ ਉਹ ਕਹਿੰਦੇ ਮੇਰੇ ਜੀਵਨ ਦੇ ਉੱਤੇ ਹਮਲੇ ਕੀਤੇ ਗਏ ਆ, ਇਹ ਮੈਨੂੰ ਉਹ ਕਹਿੰਦੇ ਕਿਸੇ ਵੀ ਰਾਸ਼ਟਰਪਤੀ ਨਾਲੋਂ ਜ਼ਿਆਦਾ ਜਿਹੜਾ ਮੇਰਾ ਇਮਤਿਹਾਨ ਲਿਆ ਗਿਆ ਕਹਿ ਲਓ ਤੇ ਜਾਂ ਜਿਹੜਾ ਮੈਨੂੰ ਟਾਰਗੇਟ ਕੀਤਾ ਗਿਆ, ਕਿ ਟੈਸਟਡ, ਜਿਹੜਾ ਉਹਨਾਂ ਨੇ ਸ਼ਬਦ ਵਰਤਿਆ, tested more than any president. ਇੱਥੇ ਉਹਨਾਂ ਨੇ ਇਹ ਵੀ ਕੀਤਾ ਕਿ ਮੈਨੂੰ ਮੇਰਾ ਕੰਮ ਕਰਨ ਤੋਂ ਰੋਕਿਆ ਗਿਆ, ਜਿਹੜੀ ਸਾਡੀ ਆਜ਼ਾਦੀ ਸੀ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਉਹ ਕਹਿੰਦੇ ਮੇਰੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਗਈ, ਤੇ ਜੇ ਉਹ ਕਹਿੰਦੇ ਮੇਰੀ ਜਾਨ ਬਚੀ ਆ ਤਾਂ ਇਹ ਕਿਸੇ ਰੀਜ਼ਨ ਕਰਕੇ ਆ, ਤੇ ਉਹ ਰੀਜ਼ਨ ਆ ਕਿ ਮੇਕ ਅਮਰੀਕਾ ਗ੍ਰੇਟ ਅਗੇਨ। ਇਹ ਸਲੋਗਨ ਜਿਹੜਾ ਉਹਨਾਂ ਨੇ ਵਰਤਿਆ ਆ ਕਿ ਹੁਣ ਅਸੀਂ ਇਹਨੂੰ ਦੁਬਾਰਾ ਫੇਰ ਜਿਹੜਾ ਇੱਕ ਵਾਰੀ ਫੇਰ ਅਮਰੀਕਾ ਜਿਹੜਾ ਪਹਿਲਾਂ ਵਰਗਾ ਹੋਊਗਾ। ਇੱਕ ਗੱਲ ਇਹ ਮੰਨੀ ਆ ਕਿ ਅਮਰੀਕਾ ਡਿਕਲਾਈਨ ਦੇ ਵਿੱਚ ਸੀ, ਮਤਲਬ ਅਮਰੀਕਾ ਥੱਲੇ ਵੱਲ ਨੂੰ ਜਾ ਰਿਹਾ ਸੀ, ਤੇ ਖਾਸ ਗੱਲ ਉਹਨਾਂ ਨੇ ਇਹ ਕਹੀ ਹੈ ਕਿ ਇਹ ਡਿਕਲਾਈਨ ਹੁਣ ਖਤਮ ਹੋ ਗਿਆ, America's decline is over. ਲਗਾਤਾਰ ਇਸ ਐਡਰੈਸ ਦੇ ਵਿੱਚ ਜਿਹੜੀ ਉਹਨਾਂ ਨੇ ਇਹ ਗੱਲ ਕਹੀ ਆ ਕਿ ਕੁਝ ਲੋਕਾਂ ਨੇ ਸਾਡਾ ਯਕੀਨ, ਸਾਡਾ ਪੈਸਾ, ਸਾਡੀ ਡੈਮੋਕ੍ਰੇਸੀ, ਸਾਡੀ ਫਰੀਡਮ, ਇਹ ਸਾਰਾ ਕੁਝ ਜਿਹੜਾ ਆ ਉਹ ਤੁਹਾਨੂੰ ਹੁਣ ਦਿੱਤਾ ਜਾਊਗਾ ਜੋ ਕੁਝ ਅਸੀਂ ਡਿਜ਼ਰਵ ਕਰਦੇ ਹਾਂ। ਕਹਿੰਦੇ ਇਸ ਵੇਲੇ ਜਿਹੜੀ ਅਮਰੀਕਾ ਦਾ ਡਿਕਲਾਈਨ ਸੀ, ਥੱਲੇ ਨੂੰ ਜਾਣਾ ਸੀ, ਇਹ ਖਤਮ ਹੋ ਚੁੱਕਿਆ। ਤੇ ਇਹ ਜਿਹੜਾ ਦੇਸ਼ ਜਿਹੜਾ ਇਸ ਵੇਲੇ ਜਿਸ ਚੈਲੰਜ ਦੇ ਵਿੱਚੋਂ ਨਿਕਲ ਰਿਹਾ ਆ, ਤੇ ਉਹ ਜਿਹੜੇ ਉਹਨਾਂ ਨੇ ਸ਼ਬਦ ਬਹੁਤ ਸਖਤ ਵਰਤੇ ਕਿ ਜਿਹੜੇ ਕਰਪਟ ਐਸਟੈਬਲਿਸ਼ਮੈਂਟ ਸੀ, ਕਿ ਜਿਹੜਾ US ਆ ਉਹਨੇ ਸਾਹਮਣਾ ਕੀਤਾ ਸੰਕਟ ਦਾ, ਜਿਹਦੇ ਵਿੱਚ ਜਿਹੜੇ ਰੈਡੀਕਲ ਐਂਡ ਕਰਪਟ ਐਸਟੈਬਲਿਸ਼ਮੈਂਟ, ਉਹਨਾਂ ਨੇ ਇਹ ਸ਼ਬਦ ਵਰਤੇ ਆ। ਕਮਾਲਾ ਹੈਰਿਸ ਤੇ ਜੋ ਬਾਈਡਨ ਸਾਹਮਣੇ ਬੈਠੇ ਸੀ। ਸੋ ਪਹਿਲਾ ਐਡਮਿਨਿਸਟ੍ਰੇਸ਼ਨ, ਉਹਨੇ ਖਾਸ ਸਿੱਧਾ ਮਤਲਬ ਇਸ ਗੱਲ ਨੂੰ ਕਿਹਾ ਕਿ ਜਿਹੜੇ ਪ੍ਰੀਵੀਅਸ ਐਡਮਿਨਿਸਟ੍ਰੇਸ਼ਨ ਸੀਗੇ, ਉਹਨਾਂ ਨੇ ਜਿਸ ਕਿਸਮ ਦਾ ਇਹ ਖਤਰਨਾਕ ਕ੍ਰਿਮੀਨਲਸ ਨੂੰ ਪ੍ਰੋਟੈਕਟ ਕੀਤਾ ਆ, ਜਿਹੜੇ ਗੈਰ ਕਾਨੂੰਨੀ ਤੌਰ ਦੇ ਉੱਤੇ ਦੇਸ਼ ਦੇ ਵਿੱਚ ਸ਼ਾਮਲ ਦਾਖਲ ਹੋਏ ਆ, ਉਹਨਾਂ ਦੇ ਉੱਤੇ ਅਸੀਂ ਕਾਰਵਾਈ ਕਰਾਂਗੇ। ਉਹ ਕਹਿੰਦੇ ਸਰਕਾਰ ਨੇ ਅਨਲਿਮਟਿਡ ਫੰਡਿੰਗ ਦਿੱਤੀ ਆ ਜਿਹੜਾ ਡਿਫੈਂਸ ਦੇ ਲਈ ਫੋਰਨ ਬਾਰਡਰਸ ਦੇ ਉੱਤੇ। ਅਸੀਂ ਕਹਿੰਦੇ ਜਿਹੜਾ ਡਿਫੈਂਸ ਆ ਉੱਥੇ ਅਮਰੀਕਾ ਦੇ ਬਾਰਡਰਸ ਦੇ ਉੱਤੇ ਦੁਬਾਰਾ ਲੈ ਕੇ ਆਵਾਂਗੇ। ਜਿਹੜੀ ਪਨਾਮਾ ਕਨਾਲ ਆ, ਉਹਦੇ ਉੱਤੇ ਫਿਰ ਇਹਨਾਂ ਨੇ ਕਿਹਾ, ਹਾਲਾਂਕਿ ਬਹੁਤ ਸਾਰੇ ਲੋਕ ਕਹਿੰਦੇ ਆ ਵੀ ਇਹ ਜਿਹੜੀ ਫਾਲਸ, ਇਹ ਗਲਤ ਸਟੇਟਮੈਂਟ ਆ। ਉਹ ਕਹਿੰਦੇ ਬਣਾਈ ਅਸੀਂ ਪਨਾਮਾ ਕਨਾਲ, ਪਨਾਮਾ ਨੂੰ ਵਾਪਸ ਦੇ ਦਿੱਤੀ ਗਲਤ ਤਰੀਕੇ ਦੇ ਨਾਲ, ਸਾਰਾ ਪੈਸਾ ਸਾਡਾ ਲੱਗਿਆ, ਬੰਦੇ ਸਾਡੇ ਮਰੇ ਉਹਨੂੰ ਬਣਾਉਣ ਦੇ ਲਈ। ਹੁਣ ਉੱਥੋਂ ਜਦੋਂ ਜਹਾਜ਼ ਲੰਘਦੇ ਆ, ਸਭ ਤੋਂ ਵੱਧ ਕਿਰਾਇਆ ਸਾਡੇ ਕੋਲੋਂ ਲਿਆ ਜਾ ਰਿਹਾ। ਖਾਸ ਤੌਰ ਦੇ ਉੱਤੇ ਜਿਹੜੀ ਉਹਨਾਂ ਨੇ ਗੱਲ ਕਹੀ ਕਿ ਪਨਾਮਾ ਦੇਸ਼ ਦੀ ਆ, ਇਹ ਕਨਾਲ ਉਹਨਾਂ ਦੇ ਅੰਡਰ ਆ, ਪਰ ਚੀਨ ਦੇ ਕਹੇ ਅਨੁਸਾਰ ਚੱਲ ਰਹੀ ਹੈ, ਅਸੀਂ ਵਾਪਸ ਲਵਾਂਗੇ। ਇਹ ਪਹਿਲਾਂ ਵੀ ਰਾਸ਼ਟਰਪਤੀ ਡੋਨਲਡ ਟਰੰਪ ਕਹਿ ਚੁੱਕੇ ਆ, ਪਰ ਹੁਣ ਉਹਨਾਂ ਦਾ ਇੱਕ ਵਾਰੀ ਫੇਰ ਕਹਿਣਾ ਕਿ ਅਸੀਂ ਉਹ ਵਾਪਸ ਲਵਾਂਗੇ, ਇਹ ਵੀ ਕਈ ਸਵਾਲ ਪੈਦਾ ਕਰਦਾ। ਸਪੇਸ ਦੇ ਬਾਰੇ ਉਹਨਾਂ ਨੇ ਕਿਹਾ ਕਿ ਜਿਹੜੇ ਐਸਟਰੋਨੌਟਸ ਨੇ ਸਾਡੇ, ਉਹ ਮੰਗਲ ਗ੍ਰਹਿ ਦੇ ਉੱਤੇ ਜਾਣਗੇ ਤੇ ਨਵੀਆਂ ਜਿਹੜੀ ਹੈ ਜਿੱਤ ਦੇ ਝੰਡੇ ਕੱਢਣਗੇ, ਅਮਰੀਕਾ ਦਾ ਝੰਡਾ ਮੰਗਲ ਗ੍ਰਹਿ ਦੇ ਉੱਤੇ ਅਸੀਂ ਦੇਖਾਂਗੇ। ਤੇ ਜਦੋਂ ਇਹ ਕਹਿ ਰਹੇ ਸੀ, ਉਸ ਵੇਲੇ ਐਲਨ ਮਸਕ ਖਾਸ ਤੌਰ ਦੇ ਉੱਤੇ ਮਤਲਬ ਸੱਜੇ ਹੱਥ ਦਾ ਅੰਗੂਠਾ ਉਹਨਾਂ ਨੇ ਤਾਂਹ ਨੂੰ ਕੀਤਾ ਤੇ ਥੰਬਸ ਅਪ ਕੀਤਾ ਤੇ ਲੋਕਾਂ ਨੇ ਤਾੜੀਆਂ ਮਾਰੀਆਂ। ਜਿਹੜੀ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਅਮਰੀਕਾ ਦੇ ਲੋਕ ਨੇ ਉਹ ਬੋਲੇ ਨੇ, ਅਸੀਂ ਉਹਨਾਂ ਨੂੰ ਸੁਣਿਆ ਆ ਤੇ ਅਸੀਂ ਉਸੇ ਤਰੀਕੇ ਨਾਲ ਉਹਨਾਂ ਦੇ ਹੱਕ ਦੇ ਵਿੱਚ ਕੰਮ ਕਰਾਂਗੇ, ਭਵਿੱਖ ਸਾਡਾ ਆ। ਸੋ ਜਿਹੜਾ ਅਮਰੀਕਾ ਫੋਕਸ, ਉਹ ਖਾਸ ਖਾਸ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਅਮਰੀਕਾ ਆ, ਇਹ ਸਭ ਤੋਂ ਉੱਤੇ ਆ। ਜਿਹੜੀ ਰਿਸਪੈਕਟ ਆ, ਸਟਰੈਂਥ ਆ, ਉਹ ਅਮਰੀਕਾ ਦੀ ਰਿਸਪੈਕਟ ਦੁਨੀਆ ਦੇ ਵਿੱਚ ਪਹਿਲਾਂ ਵਾਲੀ ਹੋਊਗੀ, ਜਿਹੜੀ ਪਿਛਲੇ ਸਮੇਂ ਦੇ ਵਿੱਚ ਥੱਲੇ ਚਲੇ ਗਈ ਸੀ। ਲੋਕਾਂ ਦਾ ਸਰਕਾਰ ਦੇ ਵਿੱਚ ਯਕੀਨ ਹੋਊਗਾ। ਕਰਪਸ਼ਨ ਨੂੰ ਖਤਮ ਕਰਾਂਗੇ, ਗਵਰਨਮੈਂਟ ਨੂੰ ਫੇਅਰ ਬਣਾਵਾਂਗੇ ਤੇ ਰਿਲਾਇਬਲ ਬਣਾਵਾਂਗੇ, ਬਾਰਡਰ ਸਿਕਿਉਰ ਕਰਾਂਗੇ, ਇਲੀਗਲ ਇਮੀਗ੍ਰੇਸ਼ਨ ਉਧਰਲੇ ਪਾਸਿਓਂ ਰੋਕਾਂਗੇ ਔਰ ਇਸੇ ਕਰਕੇ ਉਹਨਾਂ ਨੇ ਐਮਰਜੈਂਸੀ ਡਿਕਲੇਅਰ ਕਰ ਦਿੱਤੀ ਹੈ। ਕ੍ਰਿਮੀਨਲ ਨੂੰ ਖਾਸ ਤੌਰ ਦੇ ਉੱਤੇ ਟਾਰਗੇਟ ਕਰਨਗੇ ਬਾਰਡਰ ਸਿਕਿਉਰ ਕਰਨ ਦੇ ਲਈ, ਜਿਹੜੀ ਇਮੀਗ੍ਰੇਸ਼ਨ ਆ ਤੇ ਦੂਜਾ ਹੈਗਾ ਆ ਜਿਹੜੇ ਕ੍ਰਾਈਮ ਆ, ਉਹਦੇ ਨਾਲ ਲੜ ਕੇ ਉਹ ਕਹਿੰਦੇ ਅਸੀਂ ਅਮਰੀਕਾ ਨੂੰ ਸੇਫ ਬਣਾਉਣਾ। ਮਹਿੰਗਾਈ ਦੇ ਉੱਤੇ ਵੀ ਉਹਨਾਂ ਨੇ ਟਿੱਪਣੀ ਕੀਤੀ ਆ ਕਿ ਅਸੀਂ ਮਹਿੰਗਾਈ ਦੇ ਨਾਲ ਵੀ ਲੜਾਂਗੇ, ਇਨਫਲੇਸ਼ਨ ਨਾਲ ਫਾਈਟ ਕਰਾਂਗੇ ਤੇ ਕੀਮਤਾਂ ਨੂੰ ਥੱਲੇ ਲਿਆਵਾਂਗੇ, ਐਨਰਜੀ ਕਾਸਟ ਘਟਾਵਾਂਗੇ। ਜਿਹੜੀ ਗੈਸ ਪ੍ਰੋਡਕਸ਼ਨ ਆ ਜਾਂ ਜਿਹੜੀ ਫੋਰਨ ਐਨਰਜੀ ਦੇ ਉੱਤੇ ਉਹ ਕਹਿੰਦੇ ਅਸੀਂ ਜਿਹੜੀ ਨਹੀਂ ਰੱਖਣੀ, ਜਿਹੜੀ ਯਕੀਨ ਸਾਡਾ ਫੋਰਨ ਐਨਰਜੀ ਦੇ ਉੱਤੇ ਆ, ਉਹ ਅਸੀਂ ਨਹੀਂ ਰੱਖਣਾ। ਨੌਕਰੀਆਂ ਦੇ ਉੱਤੇ ਉਹਨਾਂ ਨੇ ਕਿਹਾ ਕਿ ਅਸੀਂ ਅਮਰੀਕਨ ਵਰਕਰ ਦੀ ਸਪੋਰਟ ਕਰਾਂਗੇ, ਮੈਨੂਫੈਕਚਰਿੰਗ ਇੱਥੇ ਦੁਬਾਰਾ ਸ਼ੁਰੂ ਕਰਾਂਗੇ, ਮੈਨੂਫੈਕਚਰਿੰਗ ਸ਼ੁਰੂ ਹੋਊਗੀ, ਲੋਕਾਂ ਨੂੰ ਕੰਮ ਜ਼ਿਆਦਾ ਮਿਲੂਗਾ। ਮਿਲਟਰੀ ਸਟਰੋਂਗ ਕਰਨ ਦੀ ਉਹਨਾਂ ਨੇ ਗੱਲਬਾਤ ਕੀਤੀ ਕਿ ਅਸੀਂ ਮਿਲਟਰੀ ਦੇ ਉੱਤੇ ਖਾਸ ਤੌਰ ਤੇ ਫੋਕਸ ਕਰਾਂਗੇ, ਅਮਰੀਕਾ ਦਾ ਡਿਫੈਂਸ ਕਰੂਗਾ। ਯੂਨਿਟੀ ਤੇ ਇਕੁਐਲਿਟੀ ਦੇ ਉੱਤੇ ਗੱਲਬਾਤ ਕੀਤੀ। ਫ੍ਰੀ ਸਪੀਚ ਦੇ ਉੱਤੇ ਉਹਨਾਂ ਨੇ ਕਿਹਾ ਕਿ ਅਸੀਂ ਇਹਨੂੰ ਰੀਸਟੋਰ ਕਰਾਂਗੇ, ਜਿਹੜੀ ਸੈਂਸਰਸ਼ਿਪ ਆ ਜਾਂ ਦੂਜੀਆਂ ਚੀਜ਼ਾਂ ਆ, ਉਹਨੂੰ ਖਤਮ ਕਰਾਂਗੇ। ਜਿਹੜੇ ਵੈਟਰਨਸ ਨੇ, ਜਿਹੜੇ ਬਹੁਤ ਇੰਪੋਰਟੈਂਟ ਪਾਰਟ ਆ, ਜਿਹੜੇ ਖਾਸ ਤੌਰ ਦੇ ਉੱਤੇ ਇੱਕ ਖਾਸ ਗੱਲ ਇਹਦੇ ਵਿੱਚ ਮਹੱਤਵਪੂਰਨ ਇਹ ਸੀਗੀ ਕਿ ਜਿਹੜੇ ਲੋਕਾਂ ਨੂੰ ਹਟਾ ਦਿੱਤਾ ਗਿਆ ਸੀ ਕਿਉਂਕਿ ਉਹਨਾਂ ਨੇ ਉਹ ਵੈਕਸੀਨ ਨਹੀਂ ਸੀ ਲਵਾਈ ਫੌਜੀਆਂ ਨੇ ਆਹ ਕੋਵਿਡ ਵਾਲੀ, ਉਹਨਾਂ ਨੂੰ ਰੀਇਨਸਟੇਟ ਕਰਨ ਦੀ ਗੱਲ ਕੀਤੀ ਕਿ ਮਿਲਟਰੀ ਮੈਂਬਰਸ ਜਿਹੜੇ ਪਹਿਲੀਆਂ ਪਾਲਿਸੀਜ਼ ਕਰਕੇ ਸਫਰ ਹੋਏ ਸੀ, ਉਹਨਾਂ ਦਾ ਮਾਣ ਸਨਮਾਨ ਤੇ ਉਹਨਾਂ ਨੂੰ ਰੀਇਨਸਟੇਟ ਕਰਾਂਗੇ, ਦੁਬਾਰਾ ਲੈ ਕੇ ਆਵਾਂਗੇ ਵਾਪਸ ਉਹਨਾਂ ਨੂੰ। ਜਿਹੜੀ ਗਲਤ ਤਰੀਕੇ ਨਾਲ ਖਰਚਾ ਕੀਤਾ ਜਾ ਰਿਹਾ ਹੈ, ਉਹਨੂੰ ਰੋਕਾਂਗੇ। ਸਰਕਾਰ ਦੀ ਜਿਹੜੀ ਸਪੈਂਡਿੰਗ ਆ, ਜਿਹੜੀ ਗਲਤ ਸਪੈਂਡਿੰਗ ਹੋ ਰਹੀ ਸੀ, ਉਹਨੂੰ ਰੋਕਾਂਗੇ ਤੇ ਸਾਰੀਆਂ ਕਮਿਊਨਿਟੀਜ਼, ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਸਾਰੀਆਂ ਕਮਿਊਨਿਟੀਜ਼ ਨੂੰ ਬਰਾਬਰ ਸਪੋਰਟ ਕਰਾਂਗੇ। ਸੁਪਨੇ ਬਹੁਤ ਵੱਡੇ ਨੇ, ਜਿੱਦਾਂ ਪਹਿਲਾਂ ਜ਼ਿਕਰ ਕੀਤਾ ਕਿ ਸਪੇਸ ਦੇ ਵਿੱਚ ਮਾਰਸ ਦੇ ਉੱਤੇ ਅਮਰੀਕਾ ਦਾ ਜਿਹੜਾ ਝੰਡਾ ਲਾਉਣਾ, ਫੇਅਰ ਟਰੇਡ ਕਰਨਾ, ਇਸੇ ਤਰ੍ਹਾਂ ਜਿਹੜੀ ਦੁਨੀਆ ਦੇ ਵਿੱਚ ਸ਼ਾਂਤੀ ਬਣਾ ਕੇ ਰੱਖਣੀ, ਫਿਊਚਰ ਦਾ ਜਿਹੜਾ ਪਲਾਨ ਆ, ਉਹ ਸੁਪਨੇ ਵੱਡੇ।
ਪ੍ਰਾਈਡ, ਪ੍ਰੋਸਪੈਰਿਟੀ ਜਾਂ ਜਿਹੜਾ ਉਹਨੂੰ ਪੈਦਾ ਕਰਨਾ। ਦੂਜਾ, ਜਿਹੜੇ LGBTQ ਵਾਲੇ ਮਾਮਲੇ ਨੇ, ਉਹਦੇ ਉੱਤੇ ਵੀ ਇਹਨਾਂ ਦੀ ਇੱਕ ਸਟੇਟਮੈਂਟ ਬਹੁਤ ਵੱਡੀ ਆ। ਉਹ ਕਹਿੰਦੇ ਅਮਰੀਕਾ ਦਾ ਸੰਵਿਧਾਨ ਦੋ ਸੈਕਸ ਨੂੰ ਹੀ ਮੰਨਦਾ, ਮੇਲ ਤੇ ਫੀਮੇਲ ਨੂੰ, ਜਿਹਦਾ ਸਿੱਧਾ ਮਤਲਬ ਆ ਕਿ ਇਹਨਾਂ ਨੇ ਬਾਕੀ ਚੀਜ਼ਾਂ ਨੂੰ ਜਿਹੜਾ ਪਾਸੇ ਕਰ ਦਿੱਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਉੱਤੇ ਉਸੇ ਤਰੀਕੇ ਦੇ ਨਾਲ ਜਿਹੜੀ ਗੱਲਬਾਤ ਆ ਉਹ ਸਾਹਮਣੇ ਆਊਗੀ। ਸੋ ਜੇ ਇਹਦਾ ਨਿਚੋੜ ਆਖਰ ਦੇ ਵਿੱਚ ਕੱਢਣਾ ਹੋਵੇ ਇਸ ਗੱਲ ਦਾ ਵੀ ਡੋਨਲਡ ਟਰੰਪ ਨੇ ਕੀ ਕਿਹਾ, ਉਹਨਾਂ ਨੇ ਇਹ ਕਿਹਾ ਵੀ ਅਮਰੀਕਾ ਦੇ ਮਾੜੇ ਦਿਨ ਖਤਮ ਹੋ ਗਏ ਆ, ਚੰਗੇ ਦਿਨ ਵਾਪਸ ਆ ਗਏ ਆ ਤੇ ਅਸੀਂ ਇੱਕ ਵਾਰੀ ਫੇਰ ਪਹਿਲਾਂ ਵਾਂਗੂ ਦੁਨੀਆ ਦੇ ਵਿੱਚ ਆਪਣਾ ਮਾਣ ਸਤਿਕਾਰ ਜਿਹੜਾ ਉਹ ਬਹਾਲ ਕਰਾਂਗੇ। ਅਗਲੀ ਗੱਲਬਾਤ, ਇਹ ਤੋਂ ਪਹਿਲਾਂ ਕਿਹਾ ਜਦੋਂ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸਹੁੰ ਚੁੱਕਣੀ ਸੀ, ਉਹ ਤੋਂ ਪਹਿਲਾਂ ਜਿਹੜੇ ਜੋ ਬਾਈਡਨ ਨੇ, ਉਹਨਾਂ ਨੇ, ਪ੍ਰੈਜ਼ੀਡੈਂਟ ਸੀਗੇ ਉਸ ਵੇਲੇ ਜੋ ਬਾਈਡਨ ਨੇ, ਜਿਹੜਾ ਇੱਕ ਜਿਹੜੀ ਮੁਆਫੀ ਜਨਰਲ ਮਾਰਕ ਮਿਲੇ ਤੇ ਡਾਕਟਰ ਐਂਥਨੀ ਫਾਊਚੀ ਨੂੰ, ਉਹਨਾਂ ਨੂੰ ਦੇ ਦਿੱਤੀ ਜਨਵਰੀ 6 ਦੀ ਕੰਗਰੈਸ਼ਨਲ ਕਮੇਟੀ ਵਾਲੇ ਮਾਮਲੇ ਦੇ ਵਿੱਚ ਤੇ ਪੁਲਿਸ ਆਫੀਸਰ ਜਿਹੜੇ ਪੈਨਲ ਦੇ ਅੱਗੇ ਟੈਸਟੀਫਾਈ ਕੀਤੇ ਗਏ ਸੀ। ਇਹਦਾ ਮਤਲਬ ਕੀ ਸੀ? ਬਾਈਡਨ ਜਿਹੜੇ ਨੇ ਉਹਨਾਂ ਨੇ ਇਹ ਕਿਹਾ ਕਿ ਇਹ ਮੁਆਫੀ ਇਸ ਕਰਕੇ ਨਹੀਂ ਦਿੱਤੀ ਜਾ ਰਹੀ ਕਿ ਕੋਈ ਗਲਤ ਕੀਤਾ ਸੀ, ਪਰ ਇਹਨਾਂ ਨੂੰ ਪ੍ਰੋਟੈਕਟ ਕਰਨ ਦੇ ਲਈ ਕਿ ਜਿਹੜਾ ਪੋਲੀਟੀਕਲ, ਯਾਨੀ ਮਤਲਬ ਸਿੱਧਾ ਸੀ ਕਿ ਡੋਨਲਡ ਟਰੰਪ ਆ ਰਹੇ ਆ, ਉਹ ਇਹਨਾਂ ਨੂੰ ਕੁਝ ਕਰ ਨਾ ਦੇਣ, ਇਸ ਕਰਕੇ ਇਹਨਾਂ ਨੇ ਉਹਨਾਂ ਨੂੰ ਬਚਾ ਲਿਆ ਵੀ ਇਹਨਾਂ ਨੂੰ ਪ੍ਰੋਟੈਕਸ਼ਨ ਦੇ ਦਿਓ। ਜਿਹੜਾ ਥ੍ਰੈਟ ਸੀਗਾ ਬਾਈਡਨ ਦਾ, ਜਿਹੜਾ ਇਹ ਮੂਵ ਸੀਗਾ, ਉਹ ਲਗਾਤਾਰ ਡੋਨਲਡ ਟਰੰਪ ਨੇ ਧਮਕੀ ਦਿੱਤੀ ਆ ਕਿ ਜਿਹੜੇ ਮੇਰੇ ਪੋਲੀਟੀਕਲ ਅਪੋਨੈਂਟ ਨੇ, ਉਹਨਾਂ ਦੇ ਉੱਤੇ ਮੈਂ ਕਾਨੂੰਨੀ ਕਾਰਵਾਈ ਕਰਨੀ ਹੈ। ਸੋ ਉਸ ਡਰ ਤੋਂ ਖਾਸ ਕਰਕੇ ਜਿਹੜਾ ਜਨਵਰੀ 6 ਵਾਲਾ ਕੈਪੀਟਲ ਅਟੈਕ ਸੀਗਾ, ਜਿਹਦੇ ਵਿੱਚ ਇਹਨਾਂ ਨੂੰ ਖਿੱਚਿਆ ਜਾ ਸਕਦਾ ਸੀ, ਇਹਨਾਂ ਨੇ ਪਹਿਲਾਂ ਹੀ ਉਹਨਾਂ ਨੂੰ ਇਹ ਦੇ ਦਿੱਤਾ। ਪਹਿਲਾਂ ਆਪਣੇ ਬੇਟੇ ਨੂੰ ਵੀ ਇਹ ਮੁਆਫੀ ਦੇ ਚੁੱਕੇ ਆ, ਕਿੰਨੇ ਲੋਕਾਂ ਦੀ ਸਜ਼ਾ ਮੁਆਫ ਘੱਟ ਕਰ ਚੁੱਕੇ ਆ ਔਰ ਇਹ ਆਪਣੇ ਆਪ ਦੇ ਵਿੱਚ ਹਿਸਟੋਰਿਕ ਆ। ਕਿਸੇ ਵੀ ਰਾਸ਼ਟਰਪਤੀ ਨੇ ਪਹਿਲਾਂ ਇੰਨੀਆਂ ਸਜ਼ਾਵਾਂ ਘੱਟ ਜਾਂ ਮੁਆਫ ਨਹੀਂ ਕੀਤੀਆਂ। ਸੋ ਮਾਰਕ ਮਿਲੇ, ਸਾਬਕਾ ਚੇਅਰਮੈਨ ਜਿਹੜੇ ਜੁਆਇੰਟ ਚੀਫ ਆਫ ਸਟਾਫ, ਉਹਨਾਂ ਨੇ ਮਤਲਬ ਇੱਕ ਰਾਹਤ ਮਹਿਸੂਸ ਕੀਤੀ ਆ ਕਿ ਜਦੋਂ ਡੋਨਲਡ ਟਰੰਪ ਨੇ ਉਹ ਉਹਨਾਂ ਦਾ ਐਕਸ਼ਨ ਜਿਹੜਾ ਇਹ ਹੋ ਸਕਦਾ ਆ। ਜਿਹੜੇ ਕੈਪੀਟਲ ਹਿੱਲ ਦੇ ਪੁਲਿਸ ਆਫੀਸਰ ਹੈਰੀ ਡਨ, ਜਿਨ੍ਹਾਂ ਨੇ ਡਿਫੈਂਡ ਕੀਤਾ ਸੀ ਕੈਪੀਟਲ ਨੂੰ ਜਨਵਰੀ 6 ਨੂੰ ਤੇ ਬਾਅਦ ਦੇ ਵਿੱਚ ਉਹ ਮਤਲਬ ਉਹਨਾਂ ਨੇ ਕਾਂਗਰਸ ਲਈ ਰਨ ਕੀਤਾ ਸੀ ਪਰ ਕਾਮਯਾਬ ਨਹੀਂ ਹੋ ਸਕੇ, ਉਹਨਾਂ ਨੇ ਵੀ ਬਾਈਡਨ ਦਾ ਇਸ ਮਾਮਲੇ ਦੇ ਵਿੱਚ ਧੰਨਵਾਦ ਕੀਤਾ ਆ। ਡਾਕਟਰ ਐਂਥਨੀ ਫਾਊਚੀ, ਜਿਹੜੀਆਂ ਲੀਡਰਸ਼ਿਪ ਉਹਨਾਂ ਨੇ ਕੋਵਿਡ-19 ਦੇ ਵੇਲੇ ਪੈਂਡੈਮਿਕ ਦੇ ਵਿੱਚ ਸੀਗੀ, ਉਹਨਾਂ ਨੂੰ ਵੀ ਮੁਆਫੀ ਦਿੱਤੀ ਗਈ ਆ ਕਿਉਂਕਿ ਉਹਨਾਂ ਨੂੰ ਭਵਿੱਖ ਦੇ ਵਿੱਚ ਕੋਈ ਜਿਹੜਾ ਰਾਜਨੀਤਿਕ ਤੌਰ ਦੇ ਉੱਤੇ ਖਤਰਾ ਹੋ ਸਕਦਾ ਹੈ, ਕਿਉਂਕਿ ਇਹ ਪਾਲਿਸੀਜ਼ ਉਲਟ ਨੇ ਜਿਹੜੀਆਂ।
ਜਿਹੜੇ ਜਿਵੇਂ ਵੈਟਰਨ ਸੀਗੇ ਜਿਨ੍ਹਾਂ ਨੇ ਉਸ ਵੇਲੇ ਵੈਕਸੀਨ ਨਹੀਂ ਲਵਾਈ, ਡੋਨਲਡ ਟਰੰਪ ਉਹਨਾਂ ਨੂੰ ਮੁਆਫੀ ਦੇ ਕੇ ਵਾਪਸ ਨੌਕਰੀ ਜਾਂ ਉਹਨਾਂ ਦੀ ਤਨਖਾਹ ਸਾਰਾ ਕੁਝ ਕਰ ਰਹੇ ਆ। ਪਰ ਜਿਹੜੇ ਐਂਥਨੀ ਫਾਊਚੀ ਨੇ ਇਹ ਹੱਕ ਵਿੱਚ ਸੀਗੇ ਜਾਂ ਜਿਹੜੀਆਂ ਸਾਰੀਆਂ ਪਾਲਿਸੀਜ਼ ਇਹਨਾਂ ਦੀਆਂ ਸੀ, ਇਹਨਾਂ ਦੇ ਉੱਤੇ ਉਲਟਾ ਜਿਹੜੀ ਕਾਰਵਾਈ ਕੋਈ ਨਾ ਕੋਈ ਹੋ ਸਕਦੀ ਸੀ। ਸੋ ਹੈ ਤੇ ਅਨਯੂਜ਼ੁਅਲ ਜਿਹੜੀ ਪਾਰਡਨਸ ਨੇ, ਇਹ ਬਾਈਡਨ ਦੀਆਂ ਇਹ ਪਾਰਡਨਸ ਜਿਹੜੀਆਂ ਨੇ ਅਨਯੂਜ਼ੁਅਲ ਨੇ, ਪਰ ਜਿਹੜੇ ਲੋਕਾਂ ਨੂੰ ਦਿੱਤੀ ਗਈ ਹੈ। ਸੋ ਮਤਲਬ ਇੱਕ ਤਾਂ ਹੁੰਦਾ ਕਿ ਜਿਹੜਾ ਬੰਦਿਆਂ ਨੂੰ, ਜਿਵੇਂ ਇਹਨਾਂ ਦਾ ਬੇਟਾ ਸੀ, ਉਹਦੇ ਉੱਤੇ ਦੋਸ਼ ਲੱਗੇ, ਸਿੱਧ ਹੋ ਗਏ, ਇਹਨਾਂ ਨੇ ਮਾਫ ਕਰਤਾ। ਇਹ ਬੰਦੇ ਜਿਹੜੀ ਇਹ ਅਨਯੂਜ਼ੁਅਲ ਮਾਫੀ ਅਸੀਂ ਕਿਉਂ ਕਹਿ ਰਹੇ ਹਾਂ, ਤੇ ਅਨਯੂਜ਼ੁਅਲ ਇਸ ਕਰਕੇ ਆ ਕਿ ਇਹ ਹਜੇ ਤੱਕ ਕਿਸੇ ਇਹੋ ਜਿਹੇ ਵਿਅਕਤੀ ਨੂੰ ਨਹੀਂ ਦਿੱਤੀ ਗਈ ਜਿਨ੍ਹਾਂ ਦੀ ਕੋਈ ਇਨਵੈਸਟੀਗੇਸ਼ਨ ਨਹੀਂ ਹੋਈ ਜਾਂ ਕਨਵਿਕਟ ਨਹੀਂ ਹੋਏ। ਇਹਦਾ ਮਤਲਬ ਇਹ ਆ ਕਿ ਰਾਜਨੀਤਿਕ ਤੌਰ ਤੇ, ਮਤਲਬ ਐਂਥਨੀ ਫਾਊਚੀ ਦੇ ਉੱਤੇ ਕੇਸ ਤਾਂ ਹੈ ਨਹੀਂ ਕੋਈ ਚੱਲ ਰਿਹਾ, ਜਾਂ ਉਹਨਾਂ ਦੀ ਇਹ ਆ ਵੀ ਸਜ਼ਾ ਨਹੀਂ ਹੋਈ ਉਹਨਾਂ ਨੂੰ, ਇਨਵੈਸਟੀਗੇਸ਼ਨ ਨਹੀਂ ਹੋਈ, ਪਰ ਉਹਨਾਂ ਨੂੰ ਪ੍ਰੋਟੈਕਟ ਇਹਨਾਂ ਨੇ ਕਰਤਾ ਵੀ ਉਹਨਾਂ ਤੇ ਕਾਰਵਾਈ ਨਹੀਂ ਹੋਊਗੀ, ਕਿਉਂਕਿ ਡਰ ਇਹ ਆ ਕਿ ਡੋਨਲਡ ਟਰੰਪ ਆ ਕੇ ਕਰ ਸਕਦੇ ਆ। ਸੋ ਇਹ ਇੱਕ ਅਨਯੂਜ਼ੁਅਲ ਚੀਜ਼ ਆ ਕਿ ਪਹਿਲਾਂ ਜਿਹੜੀ ਇਸ ਤਰੀਕੇ ਦੇ ਨਾਲ ਪਹਿਲਾਂ ਕਦੇ ਨਹੀਂ ਹੋਇਆ। ਸੋ ਇਹ ਕੁਛ ਜਿਹੜੀਆਂ ਵੱਖਰੀਆਂ ਚੀਜ਼ਾਂ ਇਸ ਵੇਲੇ ਹੋ ਰਹੀਆਂ। ਸੋ ਦੇਖੋ ਭਵਿੱਖ ਦੇ ਵਿੱਚ ਰਾਸ਼ਟਰਪਤੀ ਜਿਹੜੇ ਨੇ ਡੋਨਲਡ ਟਰੰਪ ਕੀ ਕਰਦੇ ਆ ਤੇ ਕਿਸ ਕਿਸਮ ਦਾ ਮਾਹੌਲ ਬਣਦਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।